ਛੇ ਸੱਤ ਸਾਲ ਸਾਂਭਣ ਤੋਂ ਬਾਅਦ ਇਸ ਬੂਟੇ ਨੂੰ ਹੁਣ ਫਲ ਲੱਗਾ ਵਾ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਤੇ ਅੱਜ ਨਾ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੇ ਆ, ਤੇ ਜਿਹਨੂੰ ਵੇਖ ਕੇ ਤੁਹਾਨੂੰ ਵੀ ਖੁਸ਼ੀ ਹੋਊਗੀ, ਸਾਨੂੰ ਬੜੀ ਖੁਸ਼ੀ ਹੋਈ ਸੀ, ਕਿਉਂਕਿ ਇੰਨੇ ਟਾਈਮ ਜਦੋਂ ਕਿਸੇ ਚੀਜ਼ ਨੂੰ ਸਾਂਭੀਏ ਤੇ ਅਗਰ ਉਹ ਤੋਂ ਸਾਨੂੰ ਫਲ ਮਿਲਦਾ ਨਾ, ਤੇ ਬੜੀ ਖੁਸ਼ੀ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਤੇ ਅੱਜ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਆ ਕਿ ਆਪਾਂ ਕਿਹੜਾ ਰੁੱਖ ਲਗਾਇਆ ਸੀ ਤੇ ਕਿਹਨੂੰ ਹੁਣ ਜਿਹੜਾ ਫਲ ਲੱਗਣਾ ਸ਼ੁਰੂ ਹੋ ਗਿਆ ਵਾ। ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਤੁਸੀਂ ਵੀ ਬੜੇ ਖੁਸ਼ ਹੋਗੇ ਇਹ ਦੇਖ ਕੇ। ਛੇ ਸੱਤ ਸਾਲ ਸਾਂਭਣ ਤੋਂ ਬਾਅਦ ਇਸ ਬੂਟੇ ਨੂੰ ਹੁਣ ਫਲ ਲੱਗਾ ਵਾ, ਔਲਿਆਂ ਦਾ ਫਲ ਹੋਣ ਲੱਗਾ ਵਾ। ਤੇ ਹੁਣ ਬੜਾ ਵਧੀਆ ਲੱਗਦਾ ਹੈ ਕਿ ਚਲੋ ਇੱਕ ਬੂਟਾ ਲਗਾਇਆ ਵਾ ਤੇ ਇਹਨੂੰ ਫਲ ਆਇਆ ਵਾ। ਅੱਜ ਕੱਲ੍ਹ ਦੀ ਜਿਹੜੀ ਭੱਜ ਦੌੜ ਦੀ ਜ਼ਿੰਦਗੀ, ਆਪਾਂ ਚਾਹੁੰਦੇ ਹਾਂ ਵੀ ਰਿਜ਼ਲਟ ਬੜਾ ਫਾਸਟ ਆਵੇ, ਪਰ ਜਿੰਨਾ ਟਾਈਮ ਕਹਿ ਲਓ ਸਬਰ ਤੇ ਸੰਤੋਖ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਵਾ। ਤੇ ਇਸ ਬੂਟੇ ਵੱਲ ਹੀ ਦੇਖ ਲਓ, ਤਕਰੀਬਨ ਛੇ ਸੱਤ ਸਾਲ ਬਾਅਦ ਇਹਨੂੰ ਫਲ ਆਇਆ ਵਾ। ਹਾਈਟ ਵੀ ਕਾਫੀ ਜ਼ਿਆਦੀ ਹੋ ਗਈ ਹੈ ਬੂਟੇ ਦੀ। ਤੇ ਚਲੋ ਇਸ ਵਾਰ ਫਲ ਚਲੋ ਬਹੁਤਾ ਜ਼ਿਆਦਾ ਨਹੀਂ ਹੈ, ਪਰ ਫਲ ਆ ਚੁੱਕਿਆ ਵਾ ਇਹਨੂੰ। ਬਾਕੀ ਜਿਵੇਂ ਪੁਰਾਣੇ ਬੂਟੇ ਔਲਿਆਂ ਦੇ, ਉਹਨਾਂ ਦੇ ਔਲੇ ਕਾਫੀ ਮੋਟੇ ਮੋਟੇ, ਇਹਦੇ ਐਸ ਸਾਈਜ਼ ਦੇ ਔਲੇ ਆ। ਪਰਲੀ ਸਾਈਡ ਤੇ ਵੀ ਲੱਗੇ ਹੋਏ ਆ, ਪਰੇ ਵੀ ਤੇ ਕਾਫੀ ਲੱਗੇ ਹੋਏ ਆ। ਹਾਂਜੀ, ਆਪਾਂ ਇੱਕ ਨਵੀਂ ਵੀਡੀਓ ਪਾਵਾਂਗੇ ਜਿਸ ਦੇ ਵਿੱਚ ਆਪਾਂ ਫਾਇਦੇ ਦੱਸਾਂਗੇ ਔਲਿਆਂ ਦੇ। ਤੇ ਇਸ ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ thank you, keep watching.